ਚਾਰ ਪੈਸੇ ਜਿਹਦੇ ਕੋਲ ਹੋਣ, ਚਲੋ ਜੀ ਆਪਣਾ ਦਫ਼ਤਰ ਖੋਲ ਲਈਏ, ਇੱਕ ਦੋ ਵੀਜ਼ੇ ਲੱਗ ਗਏ ਵੀ ਸਾਡਾ ਤਾਂ ਕੰਮ ਹੀ ਬਹੁਤ ਵਧੀਆ ਚੱਲਦਾ।
ਜੀ
ਕਹਿੰਦੇ ਵੀਜ਼ਿਆਂ ਦੇ ਕੰਮ 'ਚ ਪੈਸਾ ਹੀ ਇੰਨਾ ਹੈ ਵੀ ਇੱਕ ਕੇਸ ਪਿੱਛੇ ਦਸ ਲੱਖ ਤਾਂ ਬੰਦੇ ਨੂੰ ਆਮ ਬਚਦਾ। ਸੱਚ ਹੈ?
ਬਿਲਕੁਲ। ਪੱਚੀ ਹਜ਼ਾਰ ਰੁਪਏ ਦੇਣਾ ਸੀ, ਫੀਸ ਪੇ ਕਰਨੀ ਆ, ਤੁਹਾਨੂੰ ਪੰਜਾਬ ਸਰਕਾਰ ਨੇ ਲਾਇਸੈਂਸ ਦੇਣਾ, ਕਿਤੇ ਵੀ ਆਪਣਾ ਆਫਿਸ ਖੋਲੋ, ਤੁਸੀਂ ਕਰ ਸਕਦੇ ਆ। ਬਾਹਰ ਇੱਕ ਬੋਰਡ ਲਾ ਦਿਓ, ਵੀਜ਼ਿਆਂ ਦੇ ਮਾਹਿਰ, ਇੰਨੇ ਵੀਜ਼ੇ ਲਵਾਏ ਨੇ ਜੀ। ਸਭ ਤੋਂ ਵੱਡੀ ਗੱਲ ਜਿਹੜੀ ਚੱਲਦੀ ਆ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਬਿਲਕੁਲ।
ਤੁਹਾਨੂੰ ਉਹਨਾਂ ਨੇ ਕਹਿਣਾ ਸਾਨੂੰ ਚਾਹੀਦਾ ਜੀ ਪਾਸਪੋਰਟ, ਇੱਕ ਆਧਾਰ ਕਾਰਡ। ਤੁਹਾਡੀ ਫਾਈਲ 'ਚ ਕੀ ਲਾਉਣਾ ਉਹ ਉਹ ਜਾਣਦੇ ਨੇ, ਤੁਹਾਨੂੰ ਨਹੀਂ ਪਤਾ। ਔਰ ਤੁਹਾਡੀ ਵਰਗੀ ਫਾਈਲਾਂ ਤੇ ਕਿੰਨਿਆਂ ਤੇ ਗੈਂਬਲ ਹੋਈ ਜਾਣਾ।
ਇੱਕ ਪੰਜਾਬ 'ਚ ਹੋਰ ਟ੍ਰੈਂਡ ਸ਼ੁਰੂ ਹੋਇਆ ਹੈ ਕੰਸਲਟੈਂਟਸ ਦੇ ਵੱਲੋਂ, ਕਹਿੰਦੇ ਅਸੀਂ ਪੈਕੇਜ ਲੈਂਦੇ ਆ ਜੀ, ਪੈਕੇਜ ਦੇ ਹਿਸਾਬ ਨਾਲ ਤੁਸੀਂ ਬਸ ਆਪਣੇ ਡਾਕੂਮੈਂਟ ਦੇਣੇ ਆ, ਬਾਕੀ ਸਾਰਾ ਕੰਮ ਸਾਡਾ, ਤਿੰਨ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਹੱਥਾਂ 'ਚ ਅਸੀਂ ਵੀਜ਼ਾ ਦੇਣਾ ਹੀ ਦੇਣਾ।
ਜੀ।
ਇਸ 'ਚ ਕਿੰਨਾ ਘਪਲਾ ਹੁੰਦਾ?
ਸਭ ਤੋਂ ਵੱਡਾ ਘਪਲਾ ਹੀ ਇਸ ਚੀਜ਼ ਵਿੱਚ ਆ। ਕੰਸਲਟੈਂਟ ਕੀ ਕਰਦੇ? ਉਹਨਾਂ ਕਹਿਣਾ ਜੀ ਤੁਸੀਂ ਆਪ ਖਰਚਾ ਕੋਈ ਨਹੀਂ ਕਰਨਾ, ਤੁਸੀਂ ਸਿਰਫ ਸਾਨੂੰ ਆਈਲੈਟਸ ਦਾ ਸਕੋਰ ਲੈ ਕੇ ਆ ਦਿਓ, ਜੀਆਈਸੀ ਤੁਸੀਂ ਆਪੇ ਭਰਨੀ, ਕਾਲਜ ਦੀ ਫੀਸ ਜਾਣੀ ਆ ਪੰਦਰਾਂ ਤੋਂ ਸੋਲਾਂ ਹਜ਼ਾਰ ਡਾਲਰ, ਤੁਹਾਡੇ ਕੋਲ ਕਿੰਨੇ ਲੈਣੇ ਆਫਟਰ ਵੀਜ਼ਾ? ਪੱਚੀ ਲੱਖ ਰੁਪਇਆ। ਬੰਦਾ ਪੱਚੀ ਲੱਖ ਦੇਣਾ ਈਜ਼ੀ ਸਮਝਦਾ, ਰਾਦਰ ਦਨ ਜੋ ਰੀਅਲ ਰਾਊਟ ਆ ਉਹਨੂੰ ਫੋਲੋ ਨਹੀਂ ਕਰਦਾ। ਰੀਅਲ ਰਾਊਟ ਇਹ ਆ, ਜੀਆਈਸੀ ਆਪਣੀ ਆਪ ਭਰੋ, ਤੁਹਾਡੇ ਪੈਸੇ ਆ, ਡਾਇਰੈਕਟਲੀ ਕਾਲਜ ਕੋਲ ਜਾਣ, ਡਾਇਰੈਕਟਲੀ ਬੈਂਕ ਕੋਲ ਜਾਣਗੇ, ਤੁਹਾਡੀ ਫੀਸ ਆ ਤੁਸੀਂ ਆਪ ਭਰੋ ਜੀ।
ਤੁਸੀਂ ਕਿੰਨੇ ਲੱਖ 'ਚ ਵੀਜ਼ਾ ਲਵਾਉਂਦੇ ਹੋ?
ਅੱਜ ਤੱਕ ਕੋਈ ਇੱਕ ਬੰਦਾ ਇਹ ਕਹਿ ਹੀ ਨਹੀਂ ਸਕਦਾ ਵੀ ਇਹਨਾਂ ਨੇ ਕੋਈ ਪੈਕੇਜ ਕੀਤਾ। ਹਜ਼ਾਰ ਤੋਂ ਵੱਧ ਮੈਮ ਸਟੱਡੀ ਵੀਜ਼ਾ ਲਵਾ ਦਿੱਤੇ ਨੇ। ਅਸੀਂ ਇੱਕ ਵੀ ਸਟੂਡੈਂਟ ਅੱਜ ਤੱਕ ਪ੍ਰਾਈਵੇਟ ਕਾਲਜ ਨਹੀਂ ਭੇਜਿਆ। ਜੋ ਕੰਮ ਕਰਾਂਗੇ, ਸਟੂਡੈਂਟ ਆਪਣੀ ਫੀਸ ਆਪ ਭਰੇ, ਜੀਆਈਸੀ ਆਪਣੀ ਆਪ ਭਰੇ, ਅਸੀਂ ਸਿਰਫ ਫੀਸ ਲੈਣੀ ਆਪਣੇ ਕੰਮ ਕਰਨ ਦੀ।
ਤੁਹਾਡੇ ਤੇ ਲੋਕ ਯਕੀਨ ਕਿਵੇਂ ਕਰਨ? ਹੂੰ
ਤੁਸੀਂ ਪਹਿਲਾਂ ਆ ਕੇ ਆਪਣੀ ਸਾਰੀ ਸ਼ੰਕਾ ਦੂਰ ਕਰੋ। ਤੁਸੀਂ ਆ ਕੇ ਦੇਖੋ ਵੀ ਦੋ ਹਜ਼ਾਰ ਉੱਨੀ ਤੋਂ ਵੀਜ਼ੇ ਲੱਗਦੇ ਆ ਰਹੇ ਆ ਜਾਂ ਸਿਰਫ ਚਾਰ ਦਿਨ ਹੀ ਹੋਏ ਨੇ ਅਜੇ। ਸਾਨੂੰ ਸਿਰਫ ਇਹ ਦਿਖ ਜਾਂਦੇ ਵੀ ਅੱਜ ਕਿਸੇ ਬੰਦੇ ਨੇ ਮੂਹਰੇ ਦਸ ਪਾਸਪੋਰਟ ਰੱਖਤੇ। ਅਗਰ ਅੱਜ ਦਸ ਪੰਦਰਾਂ ਪਾਸਪੋਰਟ ਤੁਹਾਨੂੰ ਦਿਖਾ ਜਾਂਦੇ ਆ ਨਾ, ਤਾਂ ਸ਼ਟਰ ਥੱਲੇ ਲੱਗਣ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ।
ਕੁਝ ਜਿਹੜੇ ਕੰਸਲਟੈਂਟ ਨੇ ਨਾ, ਉਹ ਤਾਂ ਕਹਿੰਦੇ ਪੰਜ ਪੰਜ ਲੱਖ 'ਚ ਵੀਜ਼ਾ ਆ ਜਾਂਦਾ, ਜਿਹੜੇ ਬਾਈ ਬਾਈ ਪੱਚੀ ਪੱਚੀ ਲੱਖ ਚੱਕੀ ਫਿਰਦੇ ਨੇ, ਉਹ ਤਾਂ ਬੇਵਕੂਫ ਬਣਾ ਰਹੇ ਨੇ ਲੋਕਾਂ ਨੂੰ।
ਪੀਆਰ ਅਪਲਾਈ ਕਰਨੀ ਆ ਤਾਂ ਸਾਡੇ ਕੋਲ ਉਹ ਰੀਅਲ ਡਾਕੂਮੈਂਟਸ ਨਹੀਂ ਆਉਣੇ। ਉਦੋਂ ਤੁਹਾਡੇ ਲੱਗਦਾ ਮਿਸਰੈਪਰੈਜ਼ੈਂਟੇਸ਼ਨ, ਉਦੋਂ ਤੁਹਾਡਾ ਵਰਕ ਪਰਮਿਟ ਵੀ ਕੈਂਸਲ, ਸਾਰਾ ਸਟੇਟਸ ਵੀ ਕੈਂਸਲ।
ਜੀ। ਅੱਜ ਕੱਲ ਕੈਪ ਸਿਸਟਮ ਜੋ ਹੈ ਕੰਪਲਸਰੀ ਕਰ ਦਿੱਤਾ ਕੈਨੇਡਾ ਨੇ, ਇਸ ਦੇ ਪਿੱਛੇ ਦਾ ਕਾਰਨ ਕੀ ਹੈ?
ਪਹਿਲਾਂ ਕੀ ਸੀਗਾ, ਇੱਕ ਨੰਬਰ ਹੀ ਨਹੀਂ ਸੀ ਵੀ ਕਿੰਨੀ ਐਪਲੀਕੇਸ਼ਨ ਲੱਗ ਸਕਦੀ। ਇੰਨੇ ਕਾਲਜਸ ਨੇ ਜਿਨ੍ਹਾਂ ਨੂੰ ਲੇਟਰ ਔਨ ਅਸੀਂ ਸੁਣਦੇ ਹਾਂ ਵੀ ਇਹ ਇਹ ਕਾਲਜ ਬਣਿਆ ਕਦੋਂ। That is the only reason ਉਹਨਾਂ ਨੇ ਐਕਸਪਲੋਇਟੇਸ਼ਨ ਬੰਦ ਕਰਨ ਲਈ ਇੱਕ ਕੈਪ ਲਾ ਦਿੱਤਾ ਵੀ ਅਗਰ ਆਉਣਾ ਆ ਜੀ ਸਦਕੇ ਆਓ, ਇੱਥੇ ਤੁਸੀਂ ਪੜ੍ਹਨਾ ਆ, ਸਹੀ ਕਾਲਜ ਵਿੱਚ ਪੜ੍ਹਿਓ, ਇੱਕ ਕੈਪ ਲਾਵਾਂਗੇ, ਇੰਨੇ ਹੀ ਆਪਾਂ ਸਟੱਡੀ ਪਰਮਿਟ ਦੇਣੇ ਨੇ।
ਜਿਹੜੇ ਬੱਚੇ ਕੈਨੇਡਾ ਪਹੁੰਚ ਗਏ, ਉੱਥੇ ਜਾ ਕੇ ਉਹ ਕਹਿੰਦੇ ਕੰਮ ਨਹੀਂ ਮਿਲਦਾ। ਕਈ ਵੀਡੀਓ ਸਾਹਮਣੇ ਆਉਂਦੀਆਂ, ਅਸੀਂ ਚਾਰ ਚਾਰ ਮਹੀਨੇ ਹੋ ਗਏ ਘਰੇ ਬੈਠੇ ਆ, ਸਾਡੇ ਕੋਲ ਰੈਂਟ ਪੇ ਕਰਨ ਦੇ ਪੈਸੇ ਹੈ ਨਹੀਂ, ਅਸੀਂ ਕੀ ਕਰੀਏ, ਇੱਥੇ ਤਾਂ ਕੰਮ ਹੀ ਹੈ ਨਹੀਂ। ਉਹ ਵੀਡੀਓ ਫਿਰ ਕੀ ਕਹਿੰਦੀਆਂ?
ਪਹਿਲਾਂ ਇੱਕ ਸੁਪਨਾ ਦਿਖਾਇਆ ਜਾਂਦਾ, ਫਿਰ ਜਦੋਂ ਆਪਾਂ ਇੱਕੋ ਜਗ੍ਹਾ ਵਿੱਚ ਸਾਰੇ ਜਾਣੇ ਜਾਈ ਜਾਵਾਂਗੇ ਤੇ ਜੌਬ ਦੀ ਤਾਦਾਦ ਤਾਂ ਘਟੇਗੀ, ਜ਼ਿਆਦਾ ਜੌਬ ਓਪਰਚੁਨਿਟੀਜ਼ ਨਹੀਂ ਹੈ ਤਾਂ ਹੀ ਬਾਹਰ ਨਿਕਲਦੇ ਹਾਂ। ਤਾਂ ਆਪਾਂ ਇੱਕ ਕੰਫਰਟ ਜ਼ੋਨ ਵਿੱਚ ਕਿਉਂ ਜਾਣਾ ਚਾਹੁੰਦੇ ਹਾਂ? ਬਰੈਂਪਟਨ ਦੇ ਵਿੱਚ ਕੋਈ ਐਸੀ ਜ਼ਿਆਦਾ ਰੈਪਿਊਟਡ ਯੂਨੀਵਰਸਿਟੀ ਨਹੀਂ ਹੈ ਜਿਹਨੂੰ ਤੁਸੀਂ ਕੈਨੇਡਾ ਦੇ ਬਾਕੀ ਵੱਡੀ ਵੱਡੀ ਯੂਨੀਵਰਸਿਟੀ ਨਾਲ ਕੰਪੇਅਰ ਕਰੋ, ਪਰ ਉੱਥੇ ਹੈਗਾ ਕੌਣ ਆ? ਤੁਹਾਡਾ ਰਿਸ਼ਤੇਦਾਰ, ਤੁਹਾਡਾ ਇੱਕ ਫਰੈਂਡ ਜਿਹੜਾ ਕਹਿੰਦਾ ਇੱਥੇ ਆ ਜਾ, ਬਾਕੀ ਦੇਖ ਲਵਾਂਗੇ। ਕੈਨੇਡਾ ਦੀ ਘੱਟੋ ਘੱਟ ਪੰਜਾਹ ਹੋਰ ਸਿਟੀਜ਼ ਨੇ ਜਿੱਥੇ ਆਪਾਂ ਪ੍ਰੋਪਰ ਕੰਮ ਕਰ ਸਕਦੇ ਹਾਂ। ਬਹੁਤ ਵਧੀਆ ਵਧੀਆ ਯੂਨੀਵਰਸਿਟੀ ਨੇ ਜਿੱਥੇ ਪੜ੍ਹ ਸਕਦੇ ਹਾਂ। ਅਗਰ ਪੜ੍ਹਦੇ ਹਾਂ ਤਾਂ ਉੱਥੇ ਔਨ ਕੈਂਪਸ ਕੰਮ ਵੀ ਹੁੰਦਾ, ਬਾਹਰ ਸਿਟੀ ਵਿੱਚ ਕੰਮ ਵੀ ਹੁੰਦਾ, ਪਰ ਆਪਾਂ ਕਰਨਾ ਨਹੀਂ। ਇੰਡੀਆ ਤੋਂ ਨਿਕਲਣਾ ਜਾਣਾ ਜੀ ਅਸੀਂ ਉਹ ਯੂਨੀਵਰਸਿਟੀ ਵਿੱਚ ਪੜ੍ਹਾਂਗੇ, ਕਾਲਜ ਪੜ੍ਹਾਂਗੇ, ਪਰ the moment you land in Canada, all you care is sorry ਬਾਜੀ, ਮੇਰਾ ਤੇ ਇੱਥੇ ਦਿਲ ਨਹੀਂ ਲੱਗਣਾ, ਮੈਨੂੰ ਮੇਰਾ ਰਿਸ਼ਤੇਦਾਰ ਚਾਹੀਦਾ।
ਬਿਲਕੁਲ।
ਪਰ ਰਿਸ਼ਤੇਦਾਰ ਰੱਖਦੇ ਕਿੰਨਾ ਚਿਰ ਨੇ? ਆਪਾਂ ਬਰੈਂਪਟਨ, ਟੋਰਾਂਟੋ, ਸਰੀ ਵਿੱਚ ਹੀ ਕਿਉਂ ਲੈਂਡ ਕਰਨਾ ਚਾਹੁੰਦੇ? ਅਗਰ ਇਹ ਦੋ ਤਿੰਨ ਸਿਟੀ ਨੂੰ ਨਾਮ ਛੱਡ ਕੇ ਬਾਹਰ ਨਿਕਲੀਏ, ਥੋੜਾ ਜ਼ੋਨ ਚੋਂ ਬਾਹਰ ਚਲੋ, ਜੌਬਸ ਵੀ ਵਧੀਆ ਨੇ, ਤੁਹਾਡਾ ਫਿਊਚਰ ਵੀ ਸਿਕਿਉਰ ਹੈ ਔਰ ਕਦੀ ਵੀ ਇਦਾਂ ਦੀ ਖਬਰਾਂ ਨਹੀਂ ਆਉਣਗੀਆਂ। ਤੁਸੀਂ ਕਦੀ ਵੀ ਕਿਸੇ ਹੋਰ ਸਿਟੀ ਤੋਂ ਨਹੀਂ ਸੁਣਿਆ ਹੋਣਾ ਸਾਡੇ ਕੰਮ ਹੈ ਨਹੀਂ, ਅਸੀਂ ਰਹਿਣਾ ਔਖਾ, ਸਿਰਫ ਬਰੈਂਪਟਨ, ਟੋਰਾਂਟੋ ਔਰ ਸਰੀ।
ਸਖਤਾਈ ਦੇ ਨਾਲ ਇਮੀਗ੍ਰੇਸ਼ਨ ਦੇ ਕੰਮ ਨੂੰ ਧੱਕਾ ਲੱਗਾ?
ਮੈਨੂੰ ਤਾਂ ਲੱਗਦਾ ਨਹੀਂ ਕੋਈ ਵੀ ਧੱਕਾ ਲੱਗਾ। ਇਹ ਜਸਟ ਲੋਕਾਂ ਦੇ ਲਈ, ਲੋਕਾਂ ਦੇ ਅੰਦਰ ਇੱਕ ਡਰ ਦਾ ਬਿਜ਼ਨਸ ਪਾ ਦਿੱਤਾ ਗਿਆ।
ਜਿੰਨੇ
ਜਿਨ੍ਹਾਂ ਨੂੰ ਕੈਨੇਡਾ ਰਿਐਲਿਟੀ ਕੰਮ ਨਹੀਂ ਕਰਨਾ ਆਉਂਦਾ ਸੀਗਾ, ਉਹਨਾਂ ਨੇ ਆਪ ਹੋਰ ਰਸਤੇ ਚੂਜ਼ ਕਰ ਲਏ, ਆਪ ਹੋਰ ਕੰਟਰੀਜ਼ ਵੱਲ ਮਰਜ ਕਰਨਾ ਸ਼ੁਰੂ ਕਰ ਦਿੱਤਾ। ਔਰ ਨਾਲ ਦੀ ਨਾਲ ਇਹ ਨਿਊਜ਼ ਫੈਲਾਉਣੀ ਬਹੁਤ ਈਜ਼ੀ ਅੱਜ ਕੱਲ੍ਹ। ਸਿਰਫ ਇੱਕ ਹੀ ਪਾਉਣਾ, ਕੈਨੇਡਾ ਖਤਮ ਹੋ ਗਿਆ, ਕੈਨੇਡਾ ਕੰਮ ਹੈ ਨਹੀਂ, ਕੈਨੇਡਾ ਸਟੂਡੈਂਟ ਦਾ ਕੋਈ ਭਵਿੱਖ ਨਹੀਂ।
ਬਿਲਕੁਲ।
ਜਿਹੜੇ ਆਪ ਲੁਧਿਆਣਾ ਨਹੀਂ ਟੱਪੇ, ਉੱਥੇ ਜਾ ਕੇ ਕਹਿੰਦੇ ਨੇ, ਵੱਡੇ ਵੱਡੇ ਸਪੀਚਾਂ ਦੇਣਗੇ, ਕੈਨੇਡਾ ਬੰਦ ਹੋ ਗਿਆ। ਤੁਸੀਂ ਆਪ ਜਾ ਕੇ ਦੇਖਿਆ? ਤੁਹਾਡਾ ਵੀਜ਼ਾ ਲੱਗਾ ਆ? ਪਰ ਕਰਨਗੇ ਜੀ ਸਾਡੇ ਤੇ ਅਸੀਂ ਫਲਾਣੇ ਕਾਲਜ ਵਿੱਚ ਟਾਈ ਅਪ ਨੇ, ਆਪ ਉਹ ਕਾਲਜ ਵਿੱਚ ਕਦੀ ਨਹੀਂ ਗਏ। ਕੈਨੇਡਾ ਇਸ ਵੇਲੇ ਕੰਮ ਪ੍ਰਮੋਟ ਕਰ ਰਿਹਾ ਸਕਿੱਲ ਨੂੰ, ਕੈਨੇਡਾ ਕਰ ਰਿਹਾ ਪ੍ਰਮੋਟ ਹੈਲਥ ਟ੍ਰੇਡ ਨੂੰ।
ਕਹਿੰਦੇ ਹੁਣ ਤਾਂ ਉੱਥੇ ਕੁੜੀਆਂ ਵੀ ਸੇਫ ਨਹੀਂ ਹੈਗੀਆਂ, ਮਾਹੌਲ ਇੰਨਾ ਗੰਦਾ ਹੋ ਗਿਆ ਹੈ। ਸਾਡਾ ਤਾਂ ਮ- ਜਿਹੜੇ ਪੰਜਾਬ ਬੈਠੇ ਮਾਪੇ ਕਹਿੰਦੇ ਸਾਡਾ ਦਿਲ ਨਹੀਂ ਕਰਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜੀਏ।
ਇਹ ਨਹੀਂ ਕਹਿ ਸਕਦੇ ਵੀ ਇੱਕ ਕੁੜੀ ਨੇ ਰੋਂਗ ਕਰ ਦਿੱਤਾ ਤੇ ਬਾਕੀ ਹਜ਼ਾਰ ਵੀ ਨਾਲ ਰੋਂਗ ਹੋ ਗਏ। ਕਿੰਨੀਆਂ ਧੀਆਂ ਨੇ ਲੋਕਾਂ ਦੀ ਜਿਹੜੀ ਕੈਨੇਡਾ ਗਈਆਂ ਨੇ ਔਰ ਆਪਣੇ ਮਾਪਿਆਂ ਨੂੰ ਪ੍ਰਾਊਡ ਫੀਲ ਕਰਾਇਆ। ਆਪ ਗਈਆਂ, ਕੰਮ ਕੀਤਾ, ਸ਼ਿਫਟਾਂ ਲਾਈਆਂ, ਪੀਆਰ ਹੋਏ, ਮਾਪਿਆਂ ਨੂੰ ਬੁਲਾਇਆ ਤੇ ਗਾਂਹ ਸਾਰੀ ਲਾਈਫ ਸੈੱਟ ਕੀਤੀ।
ਵਰਕ ਪਰਮਿਟ ਮਿਲ ਗਿਆ, ਪਰ ਉਸ ਤੋਂ ਬਾਅਦ ਪੀਆਰ 'ਚ ਬੜੀ ਦਿੱਕਤ ਆ ਰਹੀ ਹੈ ਵੀ ਇੱਕ ਟਾਈਮ ਸੀਗਾ ਕੈਨੇਡਾ ਦੇ ਵਿੱਚ ਜਦੋਂ ਕੋਈ ਬੱਚਾ ਜਾਂਦਾ ਸੀ, ਉਹਨੂੰ ਤਿੰਨ ਜਾਂ ਚਾਰ ਸਾਲ ਦੇ ਵਿੱਚ ਪੀਆਰ ਮਿਲ ਜਾਂਦੀ ਸੀ, ਪਰ ਹੁਣ ਅੱਜ ਕੱਲ ਤਾਂ ਬੱਚੇ ਕਹਿੰਦੇ ਛੇ ਛੇ ਸਾਲ ਲਮਕੀ ਜਾਂਦੇ ਨੇ, ਪੀਆਰ ਹੀ ਨਹੀਂ ਮਿਲਦੀ, ਫਿਰ ਉਹ ਕੈਨੇਡਾ ਜਾਣ ਦਾ ਕੀ ਫਾਇਦਾ?
ਆਪਾਂ ਬਹੁਤ ਸੌਖੇ ਕੋਰਸ ਚੂਜ਼ ਕਰਦੇ ਹਾਂ। ਟੈਕ ਪਾਇਲਟ ਪ੍ਰੋਗਰਾਮ ਹੈ, ਸੋ IT ਨੂੰ, ਜੌਬਸ ਨੂੰ ਬਹੁਤ ਤਵੱਜੋ ਦਿੰਦੇ ਨੇ। ਪ੍ਰੋਪਰ ਪੜ੍ਹਾਈ ਕਰੋ, ਤਿੰਨ ਸਾਲ ਦਾ ਵਰਕ ਪਰਮਿਟ ਮਿਲਣਾ। ਮੈਂ ਇਹ ਮੰਨ ਹੀ ਨਹੀਂ ਸਕਦਾ ਵੀ ਤੁਹਾਡੇ ਕੋਲ ਤਿੰਨ ਸਾਲ ਕੋਈ ਐਸਾ EMPLOYER ਨਾ ਮਿਲੇ ਜਿਹੜਾ ਤੁਹਾਨੂੰ ਤੁਹਾਡੀ ਫੀਲਡ ਦੀ ਜੌਬ ਨਾ ਦੇਵੇ। ਸਟੂਡੈਂਟ ਉਹ ਤਿੰਨ ਸਾਲ ਦੇ ਦੌਰਾਨ ਆਪਣੀ ਜੋ ਪੜ੍ਹੇ ਆ ਉਹ ਜੌਬ ਨਹੀਂ ਲੱਭਦੇ, ਉਹ ਸ਼ਾਰਟਕਟ ਮਾਰੀ ਜਾਂਦੇ ਆ।
ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ ਸੀ, ਕੈਨੇਡਾ ਦੀ ਧਰਤੀ ਤੇ ਪ੍ਰਵਾਸੀਆਂ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਇੱਥੇ ਰਹਿਣ ਨੂੰ ਘਰ ਨਹੀਂ ਮਿਲ ਰਹੇ ਤੇ ਅਸੀਂ ਇਸ ਕਰਕੇ ਇਹਨਾਂ ਨੂੰ ਘਟਾਉਣਾ ਵੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਖਤਾਈ ਕਰ ਦੇਣੀ ਹੈ।
ਜਿਹੜਾ ਈਜ਼ੀ ਵੇ ਆਊਟ ਸੀਗਾ, ਉਹ ਸਖਤਾਈ ਕਰ ਦਿੱਤੀ ਆ। ਜਿਹੜੀਆਂ ਠੱਗੀਆਂ ਵੱਜਦੀਆਂ ਪਈਆਂ ਸੀ, ਉਹ ਸਖਤਾਈ ਕਰ ਦਿੱਤੀ ਆ। ਕਦੀ ਵੀ ਕੈਨੇਡਾ ਦੀ ਇਮੀਗ੍ਰੇਸ਼ਨ ਬੰਦ ਨਹੀਂ ਹੋਣੀ। ਇਹ ਬਿਲੀਅਨ ਡਾਲਰ ਇੰਡਸਟਰੀ ਆ।
ਤੇਰਾਂ ਰਿਫਿਊਜ਼ਲਾਂ ਤੋਂ ਬਾਅਦ ਅਠਾਰਾਂ ਦਿਨ ਚ ਵੀਜ਼ਾ, ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ?
ਜੀ, ਬਿਲਕੁਲ ਕਹਿ ਰਹੇ ਆ ਜੀ, ਔਰ ਉਹਦਾ ਪ੍ਰੋਪਰ ਰਿਕਾਰਡ ਦੇਖਣਾ ਮੇਰੇ ਆਫਿਸ ਜਦੋਂ ਮਰਜ਼ੀ ਆ ਜਾਓ।
ਅੱਜ ਜੇ ਕਿਸੇ ਏਜੰਟ ਕੋਲ ਚਲੇ ਜਾਈਏ ਨਾ, ਤਿੰਨ ਰਿਫਿਊਜ਼ਲਾਂ ਆ ਜਾਣ ਜਾਂ ਚਾਰ ਆ ਜਾਣ, ਕਹਿੰਦੇ ਤੇਰਾ ਨਹੀਂ ਬਣਨਾ ਬਾਈ, ਤੂੰ ਜਾਂ ਤਾਂ ਅਮਰੀਕਾ ਚਲੇ ਜਾ ਜਾਂ ਆਸਟ੍ਰੇਲੀਆ ਚਲੇ ਜਾ, ਕੈਨੇਡਾ ਤਾਂ ਇੰਪੋਸੀਬਲ ਹੈ। ਤੁਸੀਂ ਕਿਵੇਂ ਪੋਸੀਬਲ ਕੀਤਾ?
ਉਹ ਬਸ ਇਹ ਸੀਗਾ ਵੀ ਜੇ ਤਾਂ ਲੱਗ ਗਿਆ ਫਿਰ ਤਾਂ ਪੱਚੀ ਤੀਹ ਲੱਖ ਆ ਜਾਣਾ, ਜੇ ਨਹੀਂ ਲੱਗਾ ਉਹਨੂੰ ਕਹਿਣਾ ਤੇਰਾ ਕੁਝ ਬਣਦਾ ਨਹੀਂ ਆ। ਦਸ ਦਿਨ ਕਿਸੇ ਨਾਲ ਕੰਮ ਕਰਕੇ ਬਾਹਰ ਲਿਖਾ ਦੇਣਾ ਵੀ ਅੱਜ ਮੈਂ ਮਾਹਿਰ ਹਾਂ, ਉਹਨੇ ਤਿੰਨ ਚਾਰ ਰਿਫਿਊਜ਼ਲ ਤਾਂ ਪੱਕਾ ਦੇਣੀਆਂ ਦੇਣੀਆਂ ਨੇ।
ਹੂੰ ਸ਼ੋਰ ਸ਼ਾਟ ਵੀਜ਼ਾ ਬਹੁਤ ਚੱਲਿਆ ਸੀ, ਅੱਜ ਮਿਲਦਾ?
ਇਹ ਗੈਂਬਲਿੰਗ ਆ ਬਹੁਤ ਵੱਡੀ। ਤੁਹਾਨੂੰ ਕਹਿਣਾ ਮੈਨੂੰ ਚਾਹੀਦਾ ਪਾਸਪੋਰਟ, ਆਧਾਰ ਕਾਰਡ ਤੇ ਪੈਨ ਕਾਰਡ।
ਹੂੰ
ਸੋ ਗੁਰਪ੍ਰੀਤ ਨਾਮ ਦੀ ਕੋਈ ਹੋਰ ਪ੍ਰੋਫਾਈਲ ਚੱਕਣੀ ਆ ਜਿਹੜੀ ਜਾਂ ਤਾਂ ਕੋਈ ਬੈਂਕ ਵਿੱਚ ਜੌਬ ਕਰਦੀ ਹੋਏਗੀ, ਜਾਂ ਕੋਈ ਚਾਰਟਰਡ ਅਕਾਊਂਟੈਂਟ ਹੋਏਗੀ, ਜਾਂ ਕੋਈ ਬਹੁਤ ਵੱਡਾ ਕੋਈ ਡਾਕਟਰ ਹੋਏਗਾ।
ਜੀ।
ਉਹਦੇ ਡਾਕੂਮੈਂਟੇਸ਼ਨ ਤੁਹਾਡੀ ਫਾਈਲ ਲਾ ਕੇ ਇੱਕ ਐਮਬੈਸੀ ਵਿੱਚ ਜਾਣੀ ਆ। ਇਦਾਂ ਦੀ ਕਿੰਨੀਆਂ ਗੁਰਪ੍ਰੀਤ ਦੀ ਫਾਈਲ ਜਾਣੀ ਆ, ਕੋਈ ਤਾਂ ਅਪਰੂਵਲ ਆਏਗੀ, ਉਦਣ ਉਹ ਬਣ ਜਾਣਾ ਇਹ ਸ਼ੋਰਟ ਸ਼ਾਰਟ ਵੀਜ਼ਾ ਆ।
ਇੱਕ ਪੰਜਾਬ 'ਚ ਹੋਰ ਟ੍ਰੈਂਡ ਸ਼ੁਰੂ ਹੋਇਆ ਹੈ ਕੰਸਲਟੈਂਟਸ ਦੇ ਵੱਲੋਂ, ਕਹਿੰਦੇ ਅਸੀਂ ਪੈਕੇਜ ਲੈਂਦੇ ਆ ਜੀ, ਪੈਕੇਜ ਦੇ ਹਿਸਾਬ ਨਾਲ ਤੁਸੀਂ ਬਸ ਆਪਣੇ ਡਾਕੂਮੈਂਟ ਦੇਣੇ ਆ, ਬਾਕੀ ਸਾਰਾ ਕੰਮ ਸਾਡਾ, ਤਿੰਨ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਹੱਥਾਂ 'ਚ ਅਸੀਂ ਵੀਜ਼ਾ ਦੇਣਾ ਹੀ ਦੇਣਾ।
ਜੀ,
ਇਸ 'ਚ ਕਿੰਨਾ ਘਪਲਾ ਹੁੰਦਾ?
ਸਭ ਤੋਂ ਵੱਡਾ ਘਪਲਾ ਹੀ ਇਸ ਚੀਜ਼ ਵਿੱਚ ਆ। ਤਾਂ ਸਾਨੂੰ ਪੈਕੇਜ ਕਰਨ ਦੀ ਲੋੜ ਕੀ ਆ?
ਉਹ ਕਿਵੇਂ? ਹੂੰ
ਅਗਰ ਸੋ ਮੈਂ ਤੁਹਾਨੂੰ ਕੈਟੇਗਰੀ ਵਾਈਜ਼ ਦੱਸ ਦਿੰਦਾ।
ਜੀ
let's suppose ਆਪਾਂ ਸਟੱਡੀ ਵੀਜ਼ਾ ਤੇ ਜਾਣਾ, ਸਾਰਿਆਂ ਨੂੰ ਪਤਾ ਵੀ ਸਟੱਡੀ ਵੀਜ਼ਾ ਜਾਣ ਲਈ ਦੋ ਸ਼ਰਤਾਂ ਜ਼ਰੂਰੀ ਨੇ, ਐਕਚੁਅਲੀ ਤਿੰਨ ਜ਼ਰੂਰੀ ਨੇ। ਪਹਿਲਾ, ਤੁਹਾਡੀ ਸਾਲ ਦੀ ਫੀਸ ਜਾਣੀ ਚਾਹੀਦੀ, ਫਿਰ ਤੁਸੀਂ ਜੀ ਆਈ ਸੀ ਭਰੋ, ਜੀ ਆਈ ਸੀ ਦਾ ਮਤਲਬ ਤੁਹਾਨੂੰ ਉੱਥੇ ਰਹਿਣ ਸਹਿਣ ਦਾ ਖਰਚਾ ਤੁਹਾਡੇ ਕੋਲ ਹੋਣਾ ਚਾਹੀਦਾ। ਥਰਡ, ਤੁਸੀਂ ਆਈਲੈਟਸ ਜਾਂ ਪੀਟੀਈ ਦੇ ਵਿੱਚ ਵਧੀਆ ਸਕੋਰ ਲੈ ਲਓ।
ਜੀ।
ਕੰਸਲਟੈਂਟ ਕੀ ਕਰਦੇ? ਉਹਨਾਂ ਕਹਿਣਾ ਜੀ ਤੁਸੀਂ ਆਪ ਖਰਚਾ ਕੋਈ ਨਹੀਂ ਕਰਨਾ, ਤੁਸੀਂ ਸਿਰਫ ਸਾਨੂੰ ਆਈਲੈਟਸ ਦਾ ਸਕੋਰ ਲੈ ਕੇ ਆ ਦਿਓ, ਜੀ ਆਈ ਸੀ ਤੁਸੀਂ ਆਪੇ ਭਰਨੀ। ਉਹਦੇ ਵਿੱਚ ਵੀ ਇੱਕ ਛੋਟਾ ਭੇਦ ਹੈਗਾ ਜਿਹੜਾ ਲੋਕਾਂ ਨੂੰ ਬਾਅਦ ਚ ਪਤਾ ਲੱਗਦਾ। ਸੋ ਜੀ ਆਈ ਸੀ ਬੱਚਾ ਆਪ ਭਰਦਾ ਹੈ, ਕਾਲਜ ਦੀ ਫੀਸ ਜਾਣੀ ਆ ਪੰਦਰਾਂ ਤੋਂ ਸੋਲਾਂ ਹਜ਼ਾਰ ਡਾਲਰ। ਤੁਹਾਡੇ ਕੋਲ ਕਿੰਨੇ ਲੈਣੇ ਆਫਟਰ ਵੀਜ਼ਾ? ਪੱਚੀ ਲੱਖ ਰੁਪਇਆ।
ਜੀ।
ਬੰਦਾ ਪੱਚੀ ਲੱਖ ਦੇਣਾ ਈਜ਼ੀ ਸਮਝਦਾ ਰਾਦਰ ਦਨ ਜੋ ਰੀਅਲ ਰਾਊਟ ਆ ਉਹਨੂੰ ਫੋਲੋ ਨਹੀਂ ਕਰਨਾ। ਰੀਅਲ ਰਾਊਟ ਇਹ ਆ, ਜੀ ਆਈ ਸੀ ਆਪਣੀ ਆਪ ਭਰੋ, ਤੁਹਾਡੇ ਪੈਸੇ ਆ, ਡਾਇਰੈਕਟਲੀ ਕਾਲਜ ਕੋਲ ਜਾਣ, ਡਾਇਰੈਕਟਲੀ ਬੈਂਕ ਕੋਲ ਜਾਣਗੇ। ਤੁਹਾਡੀ ਫੀਸ ਆ ਤੁਸੀਂ ਆਪ ਭਰੋ ਤਾਂ ਕਿ ਤੁਹਾਨੂੰ ਪਤਾ ਹੋਵੇ ਵਿੱਚ ਕੋਈ ਹਿਡਨ ਚਾਰਜੇਸ ਤੇ ਨਹੀਂ ਹੈਗੇ। ਤੁਸੀਂ ਕੰਸਲਟੈਂਟ ਜੋ ਵੀ ਫੀਸ ਆ, ਲੱਖ ਰੁਪਏ ਲੈਣਾ ਉਹਨੇ, ਦੋ ਲੈਣਾ, ਜਿੰਨੇ ਵੀ ਲੈਣਾ, ਪਰ ਉਹਨੂੰ ਜਸਟੀਫਾਈ ਤਾਂ ਕਰੇ।
ਹੂੰ
ਅਸੀਂ ਕੀ ਕਰਦੇ ਹਾਂ ਸ਼ਾਰਟਕਟ ਵੀ ਆਪ ਰਿਸਕ ਨਹੀਂ ਲੈਣਾ, ਆਪ ਪੈਸੇ ਨਹੀਂ ਲਾਉਣੇ, ਪਰ ਜੋ ਕੰਸਲਟੈਂਟ ਬਾਅਦ ਚ ਪੱਚੀ ਅਠਾਈ ਤੀਹ ਲੱਖ ਵੀ ਲਾਊਗਾ ਨਾ, ਉਹ ਕਰ ਦਾਂਗੇ ਜੀ।
ਬਿਲਕੁਲ। ਹੂੰ ਤੁਸੀਂ ਕਿੰਨੇ ਲੱਖ 'ਚ ਵੀਜ਼ਾ ਲਵਾਉਂਦੇ ਹੋ?
ਅੱਜ ਤੱਕ ਕੋਈ ਇੱਕ ਬੰਦਾ ਇਹ ਕਹਿ ਹੀ ਨਹੀਂ ਸਕਦਾ ਵੀ ਇਹਨਾਂ ਨੇ ਕੋਈ ਪੈਕੇਜ ਕੀਤਾ।
ਹੂੰ
ਹਜ਼ਾਰ ਤੋਂ ਵੱਧ ਮੈਮ ਸਟੱਡੀ ਵੀਜ਼ਾ ਲਵਾ ਦਿੱਤੇ ਨੇ। ਦੋ ਹਜ਼ਾਰ ਉੱਨੀ ਦਾ ਸਾਡਾ ਆਫਿਸ ਆ ਇੰਡੀਆ ਦੇ ਵਿੱਚ।
ਜੀ।
ਔਰ ਜਿਹੜਾ ਲੋਕੀ ਹੁਣ ਰੋਕਣ ਲੱਗੇ ਆ ਨਾ ਪ੍ਰਾਈਵੇਟ ਕਾਲਜ ਵਿੱਚ ਨਹੀਂ ਭੇਜਣਾ, ਅਸੀਂ ਇੱਕ ਵੀ ਸਟੂਡੈਂਟ ਅੱਜ ਤੱਕ ਪ੍ਰਾਈਵੇਟ ਕਾਲਜ ਨਹੀਂ ਭੇਜਿਆ। ਮਤਲਬ ਸਾਨੂੰ ਪੈਕੇਜ ਕਰਨ ਦੀ ਲੋੜ ਹੀ ਨਹੀਂ ਆ।
ਜੋ ਕੰਮ ਕਰਾਂਗੇ, ਸਟੂਡੈਂਟ ਆਪਣੀ ਫੀਸ ਆਪ ਭਰੇ, ਜੀ ਆਈ ਸੀ ਆਪਣੀ ਆਪ ਭਰੇ, ਅਸੀਂ ਸਿਰਫ ਫੀਸ ਲੈਣੀ ਹੈ ਆਪਣੇ ਕੰਮ ਕਰਨ ਦੀ। ਸੋ ਸਾਨੂੰ ਆ ਪੈਕੇਜ ਕਰਨ ਦੀ ਲੋੜ ਹੀ ਨਹੀਂ ਹੈ।
ਹੂੰ ਤੁਹਾਡੇ ਤੇ ਲੋਕ ਯਕੀਨ ਕਿਵੇਂ ਕਰਨ?
ਸਾਡਾ ਕੰਮ ਦੇਖ ਸਕਦੇ ਆ ਜੀ, ਸਾਡੇ ਆਫਿਸ ਵਿਜ਼ਿਟ ਕਰਨ।
ਕਿਵੇਂ? ਹੂੰ
ਤੁਸੀਂ ਪਹਿਲਾਂ ਆ ਕੇ ਆਪਣੀ ਸਾਰੀ ਸ਼ੰਕਾ ਦੂਰ ਕਰੋ।
ਹੂੰ
ਤੁਸੀਂ ਆ ਕੇ ਦੇਖੋ ਵੀ ਦੋ ਹਜ਼ਾਰ ਉੱਨੀ ਤੋਂ ਵੀਜ਼ੇ ਲੱਗਦੇ ਆ ਰਹੇ ਆ ਜਾਂ ਸਿਰਫ ਚਾਰ ਦਿਨ ਹੀ ਹੋਏ ਨੇ ਅਜੇ। ਦੇਖੋ, ਅੱਜ ਕੱਲ੍ਹ ਕੀ ਆ ਵੀ ਹਰ ਜਿਹੜੀ ਚਮਕਦੀ ਚੀਜ਼ ਆ, ਸੋਨਾ ਨਹੀਂ ਹੁੰਦੀ।
ਹੂੰ
ਸਾਨੂੰ ਸਿਰਫ ਇਹ ਦਿਖ ਜਾਂਦੇ ਵੀ ਅੱਜ ਕਿਸੇ ਬੰਦੇ ਨੇ ਮੂਹਰੇ ਦਸ ਪਾਸਪੋਰਟ ਰੱਖਤੇ। ਉਹਦਾ ਥੋੜੀ ਬੈਕਗ੍ਰਾਉਂਡ ਰਿਸਰਚ ਤਾਂ ਕਰੋ, ਉਹ ਕਦੋਂ ਦੇ ਨੇ, ਉਹ ਬੰਦਾ ਕਰਦਾ ਕੀ ਆ ਰਿਹਾ ਨੇ। ਅਗਰ ਅੱਜ ਦਸ ਪੰਦਰਾਂ ਪਾਸਪੋਰਟ ਤੁਹਾਨੂੰ ਦਿਖਾ ਜਾਂਦੇ ਆ ਨਾ, ਤਾਂ ਸ਼ਟਰ ਥੱਲੇ ਲੱਗਣ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ।
ਹੂੰ
ਤੁਸੀਂ ਜਦੋਂ ਆਪਣੇ ਡਾਕੂਮੈਂਟ ਦੇ ਕੇ, ਤੁਹਾਡੇ ਵਰਗੇ ਪੰਜ ਸੌ ਸੱਤ ਸੌ ਜਿੰਨੇ ਬੱਚੇ ਫਸ ਗਏ, ਜਿੰਨਾ ਕੋਲ ਦਸ ਦਸ ਪੰਦਰਾਂ ਪੰਦਰਾਂ ਲੱਖ ਅਗਰ ਲੈ ਵੀ ਲੈਂਦੇ, ਤਾਂ ਮੁੜ ਕੇ ਉਹਦਾ ਕੋਈ ਜਵਾਬ ਕੌਣ ਦੇਗਾ? ਸੋ ਕਿਸੇ ਨੇ ਵੀ ਕੰਮ ਕਰਨਾ, ਕਿਸੇ ਕੰਸਲਟੈਂਟ ਕੋਲ ਜਾਓ। ਦੇਖੋ, ਸਾਰੇ ਪੰਜਾਬ ਦੇ ਫਾਈਲਾਂ ਅਸੀਂ ਨਹੀਂ ਲਗਾ ਸਕਦੇ।
ਜੀ।
ਕਾਮਨ ਜਿਹੀ ਗੱਲ, ਅਸੀਂ ਚਾਹੁੰਦੇ ਆ ਕੰਮ ਕਰਨ ਜੈਨੂਇਨ ਬੰਦਿਆਂ ਕੋਲ ਜਾਵੇ, ਉਹਨਾਂ ਦੀ ਰਿਸਰਚ ਕਰੋ, ਕੰਮ ਕਿੱਦਾਂ ਦਾ ਕਰਦੇ ਨੇ। ਸਾਰਾ ਕੁਝ ਅੱਜਕੱਲ ਇੰਟਰਨੈਟ ਤੇ ਪਿਆ ਹੁੰਦਾ। ਅਸੀਂ ਆਲਮੋਸਟ ਹਜ਼ਾਰ ਤੋਂ ਵੱਧ ਪੋਸਟ ਆਪਣੇ Instagram page ਤੇ ਪਾਤੀਆਂ। ਅਜੇ ਮੈਮ ਉਹ ਪੱਚੀ ਤੋਂ ਤੀਹ ਪਰਸੈਂਟ ਕੰਮ ਹੈ, because ਕੁਝ ਪ੍ਰਾਈਵੇਸੀ ਕੰਸਰਨਸ ਹੁੰਦੇ ਨੇ, ਕੁਝ ਸਟੂਡੈਂਟਸ ਹੁੰਦੇ ਨੇ ਜਿਹੜੇ ਕਿਸੇ ਰਿਸ਼ਤੇਦਾਰ ਨੂੰ ਦੱਸਣਾ ਨਹੀਂ ਚਾਹੁੰਦੇ ਮੈਂ ਕਿੱਦਾਂ ਕਿੱਦਾਂ ਗਿਆ, ਰਾਈਟ?
ਜੀ। ਹੂੰ
ਸੋ ਉਹ ਚੀਜ਼ਾਂ ਬਾਹਰ ਨਹੀਂ ਆਉਂਦੀਆਂ। ਸਟਿਲ ਅਸੀਂ ਜੋ ਵੀ ਕੰਮ ਆ Instagram ਤੇ ਪਾਇਆ, ਆ ਕੇ ਸਾਡੇ ਕਾਉਂਸਲਰਸ ਨੂੰ ਮਿਲੋ, ਸਾਰਾ ਕੰਮ ਦੇਖੋ, ਪ੍ਰੋਸੈਸ ਸਮਝੋ, ਸਹੀ ਲੱਗੇ ਫਿਰ ਅੱਗੇ ਅਪਲਾਈ ਕਰੋ।
ਇੱਕ ਬੱਚੇ ਨੇ ਸਟੱਡੀ ਵੀਜ਼ਾ ਤੇ ਬਾਹਰ ਜਾਣਾ ਹੈ, ਕੈਨੇਡਾ ਜਾਣਾ ਹੈ, ਦਸ ਲੱਖ ਲੱਗਦਾ ਹੈ, ਪੱਚੀ ਲੱਖ ਲੱਗਦਾ ਹੈ, ਤੀਹ ਲੱਖ ਲੱਗਦਾ ਹੈ, ਕਿੰਨਾ ਲੱਗਦਾ?
ਜੀ ਜੀ ਹਾਂਜੀ, ਪੱਚੀ ਤੀਹ ਲੱਖ ਵਾਲਾ ਤਾਂ ਕੰਮ ਹੈਗਾ ਨਹੀਂ ਆ।
ਹੂੰ
ਅਗਰ ਕਿਸੇ ਨੇ ਅੱਜ ਜਾਣਾ, ਪਹਿਲਾਂ ਜੀ ਆਈ ਸੀ ਜਾਂਦੀ ਸੀਗੀ ਦਸ ਹਜ਼ਾਰ ਡਾਲਰ, ਹੁਣ ਉਹਨਾਂ ਨੇ ਵੀਹ ਹਜ਼ਾਰ ਕਰਤੀ, ਕਿਉਂਕਿ ਸਾਰੀ ਜਿਹੜੀ ਮਹਿੰਗਾਈ ਹੈ ਥਰੂ ਆਊਟ ਦਾ ਵਰਲਡ ਵਧੀ ਹੈ, ਕੱਲੀ ਕੈਨੇਡਾ ਵਿੱਚ ਵਧੀ ਨਹੀਂ।
ਜੀ, ਡਬਲ ਕਰ। ਹੂੰ ਬਿਲਕੁਲ
ਉਹ ਪਰ ਤੁਹਾਡੇ ਪੈਸੇ ਨੇ, ਉਹ ਤੁਹਾਨੂੰ ਵਾਪਸ ਮਿਲ ਜਾਣੇ ਕੈਨੇਡਾ ਜਾ ਕੇ। So that is kind of saving account. So ਵੀਹ ਹਜ਼ਾਰ ਡਾਲਰ ਨੂੰ ਅਗਰ ਆਪਾਂ ਸੱਠ ਨਾਲ ਮਲਟੀਪਲਾਈ ਕਰੀਏ ਤਾਂ ਬਾਰਾਂ ਲੱਖ ਹੋ ਗਿਆ।
ਜੀ।
ਕਾਲਜ ਦੀ ਫੀਸ ਹੁੰਦੀ ਹੈ ਪੰਦਰਾਂ ਹਜ਼ਾਰ ਡਾਲਰ, ਪੰਦਰਾਂ ਤੋਂ ਸੋਲਾਂ, ਅਠਾਰਾਂ ਹੋ ਜੂ ਮੈਕਸਿਮਮ।
ਜੀ।
ਸੋ ਉਹ ਦਸ ਲੱਖ ਹੋਰ ਲਾ ਲਓ, ਸੋ ਮੈਕਸਿਮਮ ਬਾਈ ਲੱਖ ਰੁਪਏ ਖਰਚਾ, ਪਰ ਉਹਦੇ ਵਿੱਚੋਂ ਬਾਰਾਂ ਲੱਖ ਰੁਪਏ ਤੁਹਾਡੀ ਸੇਵਿੰਗ ਆ, ਉਹ ਤੁਹਾਡੀ ਮਨੀ ਤੁਹਾਨੂੰ ਵਾਪਸ ਮਿਲ ਜਾਣੀ ਆ।
ਜੀ।
ਜਿਹੜਾ ਜੀ ਆਈ ਸੀ ਨਵਾਂ ਪ੍ਰੋਗਰਾਮ ਆਇਆ, ਉਹਨਾਂ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਜੀ ਆਈ ਸੀ ਕਰ ਜ਼ਰੂਰ ਦਿੱਤੀ ਆ, ਪਰ ਤੁਹਾਨੂੰ ਇੱਕ ਆਪਸ਼ਨ ਦਿੱਤੀ ਹੈ, ਜਾਂਦਿਆਂ ਸਾਰ ਸਤਾਸੀ ਸੌ ਡਾਲਰ ਤੱਕ ਤੁਸੀਂ ਵਾਪਸ ਲੈ ਸਕਦੇ ਹੋ।
ਹੂੰ ਹੂੰ ਹੂੰ
ਜਦੋਂ ਤੁਸੀਂ ਕੈਨੇਡਾ ਜਾਓਗੇ, ਤੁਹਾਡਾ ਅਕਾਊਂਟ ਓਪਨ ਹੋਣਾ, ਰਾਈਟ ਅਵੇ ਸਤਾਸੀ ਸੌ ਡਾਲਰ, ਇੰਡੀਆ ਦਾ ਆਲਮੋਸਟ ਸਾਢੇ ਪੰਜ ਲੱਖ ਰੁਪਇਆ, ਤੁਸੀਂ ਨਹੀਂ ਯੂਜ਼ ਕਰਨਾ, ਵਾਪਸ ਭੇਜ ਦਿਓ।
ਹੂੰ ਜੀ। ਹੂੰ
ਤਾਂ ਖਰਚਾ ਤਾਂ ਫਿਰ ਉਹੀ ਤੁਹਾਡਾ ਸੋਲਾਂ ਸਤਾਰਾਂ ਲੱਖ ਰੁਪਇਆ ਆਇਆ ਨਾ।
ਹੂੰ ਹੂੰ ਹੂੰ।